ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਮੌਸਮ ਹੈਗਾ ਏ ਬਹੁਤ ਵਧੀਆ ਏ। ਮੈਂ ਕਿਹਾ ਚੱਲ ਅੱਜ ਨਾ ਮਸਾਲਾ ਸੁੱਕਣਾ ਪਾ ਦੇਵਾਂ ਤੇ ਮਸਾਲਾ ਅੱਜ ਪੀਹਵਾਂਗੇ। ਤੇ ਹੋਰ ਦੇਖਦੇ ਆਂ ਅੱਜ ਕੀ ਕੀ ਕੰਮ ਕਰਦੇ ਆਂ। ਤੇ ਅੱਜ ਜਾਣ ਦਾ ਵੀ ਕਿਤੇ ਪਲਾਨ ਬਣਦਾ ਏ, ਅੱਜ ਖੰਨੇ ਜਾਣ ਦਾ ਵੀ ਪਲਾਨ ਬਣਦਾ। ਮੈਂ ਕਹਿੰਦੀ ਤੀ, ਮੈਂ ਕਿਹਾ ਥੋੜ੍ਹੀ ਬਹੁਤੀ ਸ਼ਾਪਿੰਗ ਕਰ ਲੈਂਦੇ ਆਂ ਅੱਜ ਕੱਪੜਿਆਂ ਦੀ। ਤੇ ਦੇਖਦੀ ਆਂ ਜੇ ਘਰ ਦੇ ਵਿੱਚ ਹੋਰ ਕੋਈ ਕੰਮ ਹੋਇਆ ਤਾਂ ਦੇਖਦੇ ਆਂ, ਸਰਦਾਰ ਜੀ ਨੂੰ ਪੁੱਛਦੇ ਆਂ ਵੀ ਜੇ ਤਾਂ ਜਾਣਾ ਹੋਊਗਾ ਤਾਂ ਖੰਨੇ ਨੂੰ ਜਾਣ ਦੀ ਸਲਾਹ ਕਰਦੇ ਆਂ, ਨਹੀਂ ਤਾਂ ਫਿਰ ਇੱਥੇ ਘਰ ਵਿੱਚ ਦੇਖਦੇ ਆਂ ਕੋਈ ਕੰਮ ਕਾਰ ਹੋਊਗਾ।
दीदी।
ਹਾਂ।
वो आप पटियाला गया था ना, आप पटियाला चला गया था?
ਹਾਂ, ਕੱਲ੍ਹ ਮੈਂ ਪਟਿਆਲੇ ਜਾ ਕੇ ਆਈ ਹਾਂ।
फिर ना हम ना काम करके उसका बाद में गया था कोई सामान लेने के लिए वो वाली घर में।
ਹਾਂ।
उसमें ना चाबी फंस के टूट गया। उसका
ਉਹਦੇ ਵਿੱਚੋਂ ਤੈਂ ਕੀ ਕੱਢਣਾ ਤਾ?
ये कुछ था, क्या नाम था, छोटू कुछ बोला था लाने के लिए।
ਹਾਂ, ਫਿਰ?
फिर उसको खोला है तो उसी में चाबी फंस गया। छोटू को बुलाया है तो चाबी तोड़ दी। देखिए किस तरह से।
ਨਾ ਚਾਬੀ ਹੁਣ ਵਿੱਚ ਤੋੜੇ ਦਿੱਤੀ?
हाँ।
ਉਹਨੂੰ ਤੁਸੀਂ, ਮੇਰੀ ਗੱਲ ਸੁਣ, ਆਰਾਮ ਨਾਲ ਖੋਲ੍ਹਦੇ।
आराम से खोला, अंदर ही टूट गया।
ਇੱਕ ਤਾਂ ਲੌਕ ਤਾਂ ਇੰਨਾ ਵਧੀਆ ਲੱਗਿਆ ਹੋਇਆ, ਮਹਿੰਗਾ ਲੌਕ ਤਾਂ।
ਦੇਖ ਲੀਜੀਏ।
ਨਹੀਂ, ਮੇਰੀ ਗੱਲ ਸੁਣ, ਖੜ ਕੇ ਗੱਲ ਕਰ ਮੇਰੇ ਨਾਲ। ਕੀ ਐਮਰਜੈਂਸੀ ਆ ਗਈ ਤੀ ਵੀ ਤੁਹਾਨੂੰ ਨਾ ਬਾਅਦ ਵਿੱਚ ਤੇ ਉਹ ਗੇਟ ਖੋਲ੍ਹਣਾ ਪੈਣਾ ਤਾਂ, ਅਸੀਂ ਆਏ ਜਾਣਾ ਤਾਂ।
हाँ, हाँ, याद आ गया, दवाई निकालना था स्प्रे वाला, उसका के लिए खोलने गया था, उसी के अंदर चाबी फंस गया।
ਫੇਰ ਕੀ ਕਰਿਆ ਫਿਰ ਹੁਣ?
अभी निकाला ही नहीं है, इसी तरह ही है।
ਨਾ ਚਾਬੀ ਹੁਣ ਵਿੱਚ ਤੋੜਤੀ?
पता नहीं, उसी में घुसा हुआ है, निकला नहीं है।
ਜੇ ਵਿੱਚ ਚਾਬੀ ਫਸ ਗਈ, ਫਿਰ ਲੌਕ ਤਾਂ ਫਿਰ ਖਰਾਬ ਹੋ ਗਿਆ। ਫਿਰ ਤੁਸੀਂ ਇਹੋ ਜਿਹੇ ਕੰਮ ਕਾਹਦੇ ਕਰਦੇ ਹੁੰਦੇ ਆ?
फिर हम क्या करेंगे?
ਨਹੀਂ, ਸਪਰੇ, ਉਧਰ ਸਪਰੇ ਦੀਆਂ ਦੋ ਪੇਟੀਆਂ ਲਿਆਂਦੀਆਂ ਪਈਆਂ, ਪਹਿਲਾਂ ਉਹ ਸਪਰੇ ਕਰਾ ਲੈਂਦੇ ਪਹਿਲਾਂ।
उसमें और दवाई चाहिए थी।
ਫਿਰ ਜਦ ਅਸੀਂ ਸਵੇਰੇ ਗਏ ਆ, ਜਦ ਪਤਾ ਵੀ ਭਾਈ ਪਟਿਆਲੇ ਨੂੰ ਇਹਨਾਂ ਨੇ 9 ਵਜੇ ਤੁਰ ਪੈਣਾ, 9:30 ਵਜੇ, ਤੁਸੀਂ 7 ਜਦੇ ਖੁਲਾ ਲੈਂਦੇ ਲੌਕ।
हमको मत बोलिए, उसी को बोलिए, वो हमको भेजा था, हमको क्या।
ਨਾ ਤੋੜਿਆ ਕਿਹਨੇ ਫਿਰ?
मेरे से टूटा।
ਇਹੋ ਜਿਹੇ ਕੰਮ ਨਾ ਕਰਿਆ ਕਰੋ। ਹੁਣ ਮਿਸਤਰੀ ਆਊਗਾ ਹੈ, ਫਿਰ ਉਹ ਦਰਵਾਜ਼ੇ ਦੀ ਕਿੰਨੀ ਪੱਟ ਪਟਾਈ ਹੋਣੀ ਹੈ। ਲੌਕ ਕਿਤੇ ਸੌਖੇ ਉਹ ਹੁੰਦੇ ਆ, ਲੱਗਦੇ ਆ? ਚੱਲ ਦਿਖਾ ਮੈਨੂੰ ਕੀ ਚੰਦ ਚਾੜ੍ਹਿਆ ਏ, ਹੋਰ ਇਹ ਕੁਛ ਕਰ ਦਿੰਨੇ ਪਿੱਛੇ ਤੇ।
हमको क्या पता, हम तो बोला आके आपको बता देगा बोल के, आप तो मेरे ही पर गुस्सा करने लगे।
ਗੁੱਸੇ ਦੀ ਨਹੀਂ ਬਾਤ ਹੈਗੀ, ਤੁਸੀਂ ਜਦ ਦੇਖਦੇ ਜਦੇ ਲੌਕ ਤੋੜ ਦਿੰਦੇ। ਅੱਗੇ ਪਿੱਛੇ ਤੁਸੀਂ 2 ਮਹੀਨੇ ਨਹੀਂ ਹੋਏ ਹੈਗੇ ਲੌਕ ਨੂੰ। ਚੱਲ ਖੋਲ੍ਹ ਕੇ ਦਿਖਾ ਮੈਨੂੰ ਕਿਵੇਂ ਤੁਸੀਂ ਚਾਬੀ ਫਸਾਈ ਹੈ। ਚੱਲ। ਕੀ ਕਰਿਆ ਹੁਣ ਤੁਸੀਂ? ਲੈ ਰੇਖਾ, ਇਹੋ ਜਿਹੇ ਕੰਮ ਨਹੀਂ ਚੰਗੇ ਲੱਗਦੇ ਹੁੰਦੇ ਮੈਨੂੰ। ਲੈ ਚਾਬੀ ਉਹ ਵੀ ਵਿੱਚੇ ਫਸਾਈ ਪਈ ਹੈ। ਹੁਣ ਕਿਵੇਂ ਮਿਸਤਰੀ ਇਹ ਦਰਵਾਜ਼ਾ ਸਾਰਾ ਤੋੜ ਹੋਊਗਾ। ਲੈ ਮਹਿੰਗਾ ਲੌਕ ਤਾਂ। ਤੁਸੀਂ ਇਹਨੂੰ ਆਰਾਮ ਨਾਲ ਨਾ ਇਸ ਤਰ੍ਹਾਂ ਫੜ ਕੇ ਪਹਿਲਾਂ ਚਾਬੀ ਨੂੰ ਘੁਮਾਓ, ਚਾਬੀ ਨੂੰ ਘੁਮਾ ਕੇ ਨਾ ਫਿਰ ਇਹਨੂੰ ਹੈਂਡਲ ਨੂੰ ਹੇਠਾਂ ਨੂੰ ਕਰੋ, ਤਾਂ ਕਿਤੇ ਜਾ ਕੇ ਦਰਵਾਜ਼ਾ ਲੱਗਦਾ ਏ। ਇਹ ਦਰਵਾਜ਼ਾ ਹੈਗਾ ਲੱਕੜੀ ਦਾ, ਦੇਖ ਕਿਆ ਹਾਲ ਕਰਿਆ ਪਿਆ, ਇੱਥੇ ਵੀ ਸੱਟਾਂ ਮਾਰੀਆਂ ਪਈਆਂ।
ये सट्टा हम नहीं मारे।
ਹੋਰ ਕਿਹਨੇ ਮਾਰੀਆਂ?
ਇਹ ਅਕਸਰ ਲੱਗ ਗਿਆ ਹੋਊਗਾ, ਫਿਰ ਗੱਲ ਨੂੰ ਜਦੇ ਬਦਲ ਦੇਣਾ ਹੈ।
लग गया होगा।
ਹੁਣ ਲੱਕੜੀ ਦਾ ਦਰਵਾਜ਼ਾ ਏ, ਹੁਣ ਇਹਨੂੰ ਕਿਵੇਂ ਖੋਲੂਗਾ ਮਿਸਤਰੀ, ਕਿਵੇਂ ਨਹੀਂ। ਹੁਣ ਮੈਂ ਇਹਨੂੰ ਹੁਣ ਫੋਨ ਕਰਦੇ ਆ ਮਿਸਤਰੀ ਨੂੰ। ਨਹੀਂ, ਅਸੀਂ ਇੱਕ ਦਿਨ ਵਾਸਤੇ ਕਿਹਾ ਪਟਿਆਲੇ ਚੱਲੇ ਗਏ, ਤੁਸੀਂ ਬਾਅਦ ਵਿੱਚ ਤੇ ਕਿੰਨਾ ਨੁਕਸਾਨ ਕਰ ਦਿੰਦੇ ਆ।
दीदी, इसमें से दवाई निकालना।
ਹੁੰਦਾ, ਹੁਣ ਇੰਨਾ ਨੁਕਸਾਨ ਹੋਇਆ ਪਿਆ।
दीदी, आराम से खोला था, वो पता नहीं अंदर जाके कैसे फंस गया। हम उतना जोर से भी नहीं लगा था हमारा, अच्छा से प्यार से खोला था, लेकिन फंस गया उसमें।
ਦੇਖ, ਜਿਹੜੀ ਆ ਚਾਬੀ ਆ, ਇਹ ਵੀ ਚਾਬੀ ਤੁਸੀਂ ਵਿੰਗੀ ਕਰਤੀ। ਜਿਹੜੀ ਆਹ ਉੱਪਰ ਕੀਲੀ ਲੱਗੀ ਹੋਈ ਸੀ ਲੌਕ ਦੇ, ਇਹ ਵੀ ਤੁਸੀਂ ਤੋੜਤੀ ਹੈ। ਹੈਂ, ਹੁਣ ਅਕਸਰ ਨੂੰ ਚੀਜ਼ ਬਹੁਤ ਔਖੀ ਬਣਦੀ ਆ। ਹੁਣ ਮਿਸਤਰੀ ਨੂੰ ਬੁਲਾਉਂਗੇ, ਮਿਸਤਰੀ ਵੀ ਕੀ ਕਹੂਗਾ ਵੀ ਇਹ ਕਿਹੜੇ ਤਰੀਕੇ ਨਾਲ ਤੁਸੀਂ ਲੌਕ ਖੋਲਣ ਲੱਗੇ ਤੇ। ਮੈਨੂੰ ਤਾਂ ਐਂ ਲੱਗਦਾ ਹੈ ਇਹ ਲੌਕ ਅੰਦਰੋਂ ਲੱਗਿਆ ਹੋਇਆ, ਬਾਹਰ ਤੋਂ ਤੁਸੀਂ ਤੋੜਤਾ ਹੈ। ਹੁਣ ਇਹਦੇ ਵਿੱਚ ਨਾ ਇਹਦਾ ਖੋਲਣ ਦਾ ਇੱਕੇ ਕੰਮ ਹੈ, ਜਾਂ ਤਾਂ ਖਿੜਕੀ ਪੱਟ ਹੋਊਗੀ, ਖਿੜਕੀ ਪੱਟ ਕੇ ਨਾ ਗਰਿੱਲ ਕੱਢ ਕੇ ਤਾਂ ਮਿਸਤਰੀ ਅੰਦਰ ਜਾਊਗਾ। ਇਹ ਤੁਸੀਂ ਨਵੇਂ ਤੇ ਨਵਾਂ ਹੀ ਵਾਧਾ ਵਧਾ ਤਾ। ਮੈਨੂੰ ਪਟਿਆਲੇ ਜਾਣ ਦੀ ਤਾਂ ਹਾਲੇ ਮੈਂ ਪਹੁੰਚੀ ਵੀ ਨਹੀਂ ਹੋਣੀ, ਜਦ ਤੋੜਤਾ ਹੋਣਾ ਲੌਕ।
फिर उसका अंदर से चाबी मिलेगा खोलने के लिए?
ਚਾਬੀ ਤਾਂ ਵਿੱਚ, ਦੇਖ, ਚਾਬੀ ਤਾਂ ਵਿੱਚ ਤੁਸੀਂ ਵਿੰਗੀ ਕਰਤੀ ਹੈ ਚਾਬੀ। ਚਾਬੀ ਕਿਵੇਂ ਮਿਲੂਗੀ ਭਲਾ?
फिर कैसे खोलेगा उधर से?
ਖੋਲੂਗਾ, ਮੈਨੂੰ ਹੁਣ ਕੀ ਪਤਾ ਵੀ ਮਿਸਤਰੀ ਕੀ ਕਰੂਗਾ ਹੁਣ। ਹੁਣ ਇਹਦਾ ਵਿੱਚੋਂ ਲੌਕ ਤੁਹਾਡਾ ਸਾਰਾ ਟੁੱਟ ਗਿਆ ਤਾਂ ਬੇਕਾਰ ਗਿਆ। ਇਹਨੂੰ ਮੈਂ ਕੀ ਇਹਨੂੰ ਸਿਰ 'ਚ ਮਾਰਾਂ ਫਿਰ?
मार दीजिए।
ਮਾਰ ਦੀਜੀਏ, ਮਾਰ ਦੀ। ਅੱਜ ਕੱਲ ਘੱਟੋ ਘੱਟ 1000 ਰੁਪਇਆ, 2000 ਰੁਪਇਆ ਲੱਗ ਜਾਣਾ ਇਹਦੇ ਪਰ। ਕੋਈ ਕੰਮ ਚੱਜ ਨਾਲ ਕਰ ਲਿਆ ਕਰੋ, ਕੀ ਤੁਹਾਨੂੰ ਹੋਇਆ ਵਾ ਇਹ?
अच्छी से तो किया था, फंस गया तो उसमें हम क्या करेगा? मी
ਜੇ ਚਾਬੀ ਨੂੰ ਤਾਂ ਇੱਕ ਵਾਰ ਘੁਮਾਓ, ਜਦੇ ਇਹ ਹੈਂਡਲ ਘੁੰਮ ਜਾਂਦਾ, ਵਧੀਆ ਹੈਂਡਲ ਲਾਏ ਹੋਏ ਤੇ। ਜੇ ਇੱਕਣ ਲੋਕ ਤੁਹਾਡੇ ਵਾਂਗ ਬਰਬਾਦੀਆਂ ਕਰਨ ਲੱਗੇ ਤਾਂ ਬਸ ਫਿਰ। ਇਹਦਾ ਮਤਲਬ ਥੋੜਾ ਵੀ ਜੇ ਦੀਦੀ ਕੁਝ ਬੋਲਦੀ ਉਹ ਨਹੀਂ ਹੈਗੀ ਵੀ ਤੁਸੀਂ ਚੀਜ਼ਾਂ ਹੀ ਖਰਾਬ ਕਰੀ ਜਾਣੀਆਂ ਹੈ। ਥੋੜਾ ਸਾ ਆਰਾਮ ਨਾਲ ਰਿਹਾ ਕਰੋ, ਅਸਲ ਤਰੀਕੇ ਨਾਲ ਉਹ ਕਰਿਆ ਕਰੋ। ਹੈਂਡਲ ਹੈ ਇਹ, ਉਂਝ ਮੁਫਤ ਮੇ ਤਾਂ ਚੀਜ਼ ਕੋਈ ਆਉਂਦੀ ਨਹੀਂ ਹੈਗੀ।
ना।
ਫੇਰ ਆਪਣੀ ਗਲਤੀ ਮੰਨਦੀ ਹੈ ਕਿ ਨਹੀਂ ਮੰਨਦੀ?
मान रही है अपना गलती।
ਫੇਰ?
हम कहाँ कह
ਦੇਖੋ ਜੀ, ਇਹਨੇ ਨਾ ਮੈਨੂੰ, ਜੇ ਅਸੀਂ ਪਟਿਆਲੇ ਨਾ ਐਂਟਰੀ ਕਰੀ ਹੋਊ ਹੈ, ਇਹ ਮੈਨੂੰ ਕਹਿੰਦੀ, "ਦੀਦੀ, ਇਸ ਤਰ੍ਹਾਂ ਚਾਬੀ ਫਸ ਗਈ ਆ," ਕਹਿੰਦੀ ਵੀ ਇਹ ਲੌਕ ਨਹੀਂ ਖੁੱਲਦਾ ਹੈਗਾ। ਮੈਂ ਕਿਹਾ, "ਕੀ ਗੱਲ ਹੋ ਗਈ?" ਕਹਿੰਦੀ, ਅੰਦਰੋਂ ਅਸੀਂ ਦਵਾਈ ਦਾ ਡੱਬਾ ਕੱਢਣਾ ਤਾਂ, ਕਹਿੰਦੀ ਜਦੋਂ ਅਸੀਂ ਇਹਨੂੰ ਧੱਕਾ ਮਾਰਿਆ ਨਾ, ਅੰਦਰ ਬਹੁਤ ਜ਼ਿਆਦਾ ਖੜਕਾ ਹੋਇਆ। ਮੈਂ ਕਿਹਾ ਵੀ ਖੜਕਾ ਕਾਹਦਾ ਹੋਇਆ? ਮੈਂ ਕਿਹਾ ਤੂੰ ਸ਼ੀਸ਼ੇ ਰਾਹੀਂ ਦੇਖ। ਕਹਿੰਦੀ ਜਿਹੜੀ ਪੱਖੇ ਦੇ ਉੱਪਰ ਨਾ ਪੀਓਪੀ ਦਾ ਡਿਜ਼ਾਈਨ ਪਾਇਆ ਹੁੰਦਾ ਤਾਂ ਸਾਡੇ ਅੰਦਰ ਸਕੂਟਰੀ ਖੜੀ ਹੈ ਨਵੀਂ, ਕਹਿੰਦੀ ਉਹਦੇ ਪਰ ਗਿਰ ਗਿਆ। ਮੈਂ ਕਿਹਾ ਉਹ ਤਾਂ ਸ਼ੀਸ਼ਾ ਤਾਂ ਹੀ ਟੁੱਟਿਆ ਹੈਗਾ। ਕਹਿੰਦੀ ਨਹੀਂ, ਕਹਿੰਦੀ ਉਹ ਤਾਂ ਦਰਵਾਜ਼ਾ ਖੋਲ੍ਹ ਕੇ ਪਤਾ ਲੱਗੂਗਾ। ਦੇਖੋ ਜੀ, ਇੰਨਾ ਨੁਕਸਾਨ ਕਰਤਾ ਨਾ, ਮੈਂ ਕੀ ਕਰਾਂ ਇਹਦਾ, ਕੀ ਨਾ ਕਰਾਂ। ਚੱਲ ਹੁਣ ਮਿਸਤਰੀ ਨੂੰ ਫੋਨ ਕਰਦੀ ਆ ਮੈਂ, ਮਿਸਤਰੀ ਆ ਕੇ ਦੱਸੂਗਾ ਵੀ ਇਹਦਾ ਕਿਵੇਂ ਇਹਨਾਂ ਨੇ ਚਾਬੀ ਘੁਮਾਈ ਹੈ, ਕਿਵੇਂ ਨਹੀਂ ਘੁਮਾਈ ਹੈਗੀ।
ਜੇ ਉਹ ਕਾਲੇ ਵਾਲਾ ਹੋਵੇ, ਉਹ ਤਾਂ ਬਾਹਰੋਂ ਹੀ ਵੱਢਿਆ ਜਾਂਦਾ। ਦੇਸੀ ਤਰੀਕੇ ਜਿਹੜੇ ਪੁਰਾਣੇ ਨਾ, ਉਹ ਕਾਮਯਾਬ ਨੇ, ਜਿਹੜੇ ਨਵੇਂ ਨੇ, ਹੁਣ ਆਹ ਚਾਬੀ ਵਿੱਚੇ ਟੁੱਟ ਗਈ। ਇਹ ਹੋਰ ਕੋਈ ਇਹਦਾ ਇਲਾਜ ਨਹੀਂ ਹੈਗਾ। ਜੇ ਇੱਥੋਂ ਵੱਢਤਾ ਫੇਰ ਆਹ ਪੈਣਾ ਨਹੀਂ ਹੈਗਾ ਦੁਬਾਰਾ ਇਹ। ਇਹ ਅੰਦਰੋਂ ਵੱਢ ਹੋਊਗਾ, ਕਟਰ ਨਾਲ ਵੱਢ ਹੋਊਗਾ ਇਹ। ਪੱਖਾ ਲਾ ਲਾ ਇੱਥੇ, ਤੈਨੂੰ ਅੰਦਰ ਗਰਮੀ ਲੱਗੂਗੀ। ਲਾਈਟ ਵੀ ਲਾ ਲਾ, ਅੰਦਰ ਚਾਨਣ ਹੋ ਜੂ।
ਇਹਦੇ ਵਿੱਚ ਰਾਡ ਪਾਇਆ ਹੋਈ ਉਹ ਵਾਲੀ।
ਉਹ?
ਹਾਂ।
ਆਹਾ, ਆਹਾ।
ਆਹ ਵਾਲੀ ਪਾ ਕੇ ਥੋੜਾ ਜਿਹਾ ਘੁਮਾਇਓ।
ਖੜ ਜਾ, ਘੁਮਾਉਣਾ। ਪਲਾਸ ਨਾ, ਹਾਂ, ਘੁੰਮ ਗਿਆ, ਖੜ ਜਾ, ਖੜ ਜਾ, ਘੁੰਮ ਗਿਆ। ਖੜ ਜਾ, ਖੜ ਜਾ, ਇੱਧਰੋਂ ਘੁਮਾਉਣਾ। ਪਲਾਸ ਲਿਆਉਣ ਦੇ, ਇਹਦੇ ਨਾਲ ਹੀ ਘੁਮਾ ਲੈਣਾ। ਚੱਲ। ਹੈਂ? ਵੱਢਿਆ ਗਿਆ ਕੁਛ? ਅੱਧਾ ਕੁ ਤਾਂ ਵੱਢਿਆ ਗਿਆ। ਇੱਥੋਂ ਬਾਹਰੋਂ ਪੈਰ ਮਾਰੀਂ ਮਾੜਾ ਜਿਹਾ।
ਉਹ ਕੀਲੀ ਜਿਹੀ ਪਵਾ ਲਓ ਚਾਹੇ ਵਿੱਚ।
ਆਹ ਕੀਲੀ ਜਿਹੀ ਪਾਈਂ।
ਇੱਕ ਪਲਾਸ ਫੜ ਲਿਓ।
ਆਹ ਪਲਾਸ ਫੜਾਈਂ, ਪਲਾਸ ਆ।
ਜਮੂਰ।
ਆਹ ਜਮੂਰ ਫੜਾਈਂ, ਇੱਥੇ ਜਮੂਰ ਪਿਆ। ਆਹ ਪਿਆ ਇੱਥੇ ਮੈਂ ਰੱਖਿਆ ਜਮੂਰ, ਉਹ ਆਇਆ ਕੈਂਚੀ ਜੀ।
ਵੇਖੋ, ਆਹੀ।
ਆਹੀ ਹੁੰਦਾ ਮੇਖ ਪੱਟਣੇ ਵਾਲਾ ਹੁੰਦਾ ਇਹ।
ਮਾਰਿਓ ਜੀ।
ਮਾੜਾ ਜਿਹਾ ਪੈਰ ਮਾਰ ਬਾਹਰੋਂ, ਇਹ ਫਸਿਆ ਹੋਇਆ ਹੀ ਆ ਵਿੱਚ ਇਹ। ਹਾਂ, ਮਸੀਂ ਤਾਂ ਹਵਾ ਲੱਗਦੀ ਹੋਈ ਆ।
ਨਾ ਦੀਦੀ ਨਾਲ ਗੁੱਸੇ ਹੋ ਗਈ ਹੁਣ?
हाँ।
ਕਿਉਂ ਇੰਨਾ ਗੁੱਸਾ? ਮੈਨੂੰ ਵੀ ਗੁੱਸਾ ਬਹੁਤ ਆਇਆ ਤੇਰੇ ਤੇ ਅੱਜ। ਤੁਸੀਂ ਗਲਤੀ 'ਤੇ ਗਲਤੀ ਬਹੁਤ ਕਰਦੀਆਂ ਏ।
गुस्सा इसलिए आया है कि हम तो कुछ किया ही नहीं, सिर्फ दवाई निकालने के लिए गया था।
ਅੱਛਾ।
बोला तभी तो निकाला, नहीं तो हमको क्या जरूरी था?
ਨਹੀਂ, ਮੈਨੂੰ ਗੁੱਸਾ ਵੱਧੇ ਆ ਗਿਆ ਥੋੜਾ ਜਿਹਾ ਤੇਰੇ ਤੇ। ਤੁਸੀਂ ਗਲਤੀ ਵੀ ਬਹੁਤ ਭਾਰੀ ਕਰੀ ਹੈ। ਜੇ ਕੰਮ ਚੱਜ ਨਾਲ ਕਰੇ, ਫੇਰ ਕਾਹਨੂੰ ਗੁੱਸਾ ਆਵੇ?
हमको क्या जरूरी था खोलने के लिए? फोन करके बोले, बोले कि अंदर है दवाई, खोल के निकाल लो। फिर हमको भेजा है कि
ਉਹ ਕਹਿੰਦਾ ਉਹਦੇ ਪਰ ਨਾ ਤੁਸੀਂ ਜ਼ਿਆਦਾ ਧੱਕਾ ਕਰਿਆ, ਕਹਿੰਦਾ ਚਾਬੀ ਪਰ। ਕਹਿੰਦਾ ਇੱਕ ਵਾਰੀ ਘੁਮਾਏ ਤੇ ਖੁੱਲ ਜਾਣੀ ਤੀ, ਕਹਿੰਦਾ ਜ਼ੋਰ ਏ ਬਹੁਤ ਲਾਇਆ ਪਿਆ ਤਾ ਕਹਿੰਦਾ ਚਾਬੀ ਪਰ। ਗਲਤੀ ਤੁਹਾਡੀ ਓ ਆ ਕਹਿੰਦਾ। ਹੁਣ ਤਾਂ ਦੋਏ ਜਣੇ ਗਲਤੀ ਮੰਨਦੇ ਆ। ਮੰਨ ਗਏ ਕਿ ਨਹੀਂ?
गलती यही है तो मानना ही पड़ेगा।
ਫੇਰ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਜਿਹੜੇ ਬੰਦੇ ਨੇ ਕਿਹਾ ਨਾ, ਉਹਨੇ ਸਹੀ ਕਿਹਾ ਤੁਹਾਨੂੰ। ਚੱਲ ਛੱਡ ਖੜਾ, ਜਿਹੜਾ ਉਹ ਨੁਕਸਾਨ ਹੋਣਾ ਉਹ ਤਾਂ ਹੋ ਗਿਆ। ਚੱਲ ਤੂੰ ਆਰਾਮ ਸੇ ਬੂਟਿਆਂ ਸੇ ਪਾਣੀ ਪਾ, ਠੀਕ ਹੈ?
ठीक है।
ਸਾਰੀ ਚੰਗੀ ਚੰਗੀ ਤਰ੍ਹਾਂ ਭਰ ਦੇ ਦੁਪਹਿਰ ਖੜੀ। ਆਹ ਦੇਖ ਬੂਟੇ ਸੁੱਕ ਗਏ ਇਹਨਾਂ 'ਚ, ਲਗਾਤਾਰ ਹੋਰ ਪਾ ਦੇ ਪਾਣੀ। ਐਂ ਫਿਰ ਧੁੱਪ ਪੈਣ ਲੱਗ ਗਈ ਨਾ, ਪਾਣੀ ਜ਼ਰੂਰੀ ਹੈ ਇਹਨਾਂ 'ਚ ਹੁਣ। ਚੰਗੀ ਤਰ੍ਹਾਂ ਇੱਕ ਵਾਰ ਗਮਲੇ ਭਰ ਦੇ, 2 ਦਿਨ ਲੰਘ ਜਾਣਗੇ, ਉਸ ਤੇ ਮਗਰੋਂ ਫੇਰ ਪਾਵਾਂਗੇ ਪਾਣੀ। ਆ ਕੱਲ੍ਹ ਇਹਦੇ ਵਿੱਚ ਧਨੀਆ ਬੀਜਿਆ ਮੈਂ ਕੱਲ੍ਹ ਦੁਬਾਰੇ, ਜਿਹੜਾ ਪਹਿਲਾਂ ਬੀਜਿਆ ਤਾਂ ਉਹ ਮੀਂਹਾਂ ਨੇ ਖਰਾਬ ਕਰਤਾ। ਮੈਂ ਕਿਹਾ ਚੱਲ ਹੁਣ ਧੁੱਪ ਪੈਣ ਲੱਗ ਗਈ, ਹੁਣ ਵਧੀਆ ਧਨੀਆ ਹੋ ਜਾਊਗਾ। ਦੁਪਹਿਰ ਖਿੜੀ ਦੇਖ ਲੈ, ਗਮਲਿਆਂ ਦੇ ਨਾਲੇ ਮਿਲੀ ਪਈ ਹੈ। ਉਹ ਪਰਲੇ ਪਾਸੇ ਵੀ ਪਾ ਦੇ ਜਿਹੜਾ ਪਾਣੀ ਰਹਿੰਦਾ ਹੈ। ਆਹ ਫੁੱਲ ਦੀ ਉਦੋਂ ਕਟਿੰਗ ਕਰੀ ਆ, ਦੁਬਾਰੇ ਫੇਰ ਫੁੱਲ ਇੱਕਣੇ ਹੋ ਗਿਆ। ਲੱਗਦਾ ਪਰ ਬਹੁਤ ਵਧੀਆ। ਦੇਖ ਲੈ, 3-4 ਦਿਨ ਪਾਣੀ ਨਹੀਂ ਪਾਇਆ, ਸਾਰੇ ਬੂਟੇ ਸੁੱਕ ਗਏ ਆਪਣੇ। ਇੰਨੀ ਜ਼ਿਆਦਾ ਤੇਜ਼ ਧੁੱਪਾਂ ਪੈਣ ਲੱਗ ਗਈ ਨਾ।
3-4 दिन से धूप तो
ਪਿੱਛੇ ਤੇ ਪਾਣੀ ਤਾਂ ਪਾ ਦਿੰਦੀ, ਲੌਕ ਤਾਂ ਬਥੇਰੇ ਤੋੜਤੇ ਕੱਲ੍ਹ। ਪਾਣੀ ਯਾਦ ਨਹੀਂ ਰਿਹਾ ਪਾਉਣਾ ਫੇਰ।
पानी का याद पड़ता था, डाल ही देनी थी।
ਉਹ ਨਿੰਬੂ ਦੇ ਵਿੱਚ ਵੀ ਪਾ ਦੇ, ਹੁਣ ਪਰਲੇ ਬੂਟਿਆਂ 'ਚ ਵੀ ਪਾ ਦੇ ਪਾਣੀ।
ये बैगन और बड़ा हो रहा।
ਨਾ, ਬੈਂਗਣ ਦੇ ਬੂਟੇ ਤਾਂ ਬਹੁਤ ਜ਼ਿਆਦਾ ਹੋ ਗਏ ਬੜੇ।
बीज बैंगन का बूटा लगाया था कि
ਥੋੜਾ ਜਿਹਾ ਉੱਚੀ ਬੋਲ, ਮੈਨੂੰ ਤਾਂ ਤੇਰੀ ਆਵਾਜ਼ ਸੁਣਦੀ ਓ ਨਹੀਂ ਹੈਗੀ। ਮਾੜਾ ਜਿਹਾ ਉੱਚੀ ਬੋਲ।
बैंगन का बीज लगाया था कि भुट्टा लगाया था?
ਨਾ ਨਾ, ਬੂਟੇ ਲਾਏ ਤੇ। ਚੱਲ ਬਸ ਕਰ ਹੁਣ, ਹੁਣ ਪਾਣੀ ਦੇ ਫੱਟੇ ਚੱਕ ਤੇ। ਹੁਣ ਉਹ ਪਰਲੇ ਪਾਸੇ ਪਾਇਆ ਪਾਣੀ।
ज़्यादा है ही नहीं, खत्म हो गया।
ਪੁਦੀਨੇ 'ਚ ਪਾਣੀ ਤਾਂ ਕੋਈ ਪਾਉਂਦਾ ਨਹੀਂ ਹੈਗਾ, ਪੁਦੀਨਾ ਕਿਤੇ ਉਂਝੋ ਥੋੜ੍ਹਾ ਹੋ ਜਾਊਗਾ। ਇਹਦੇ ਵਿੱਚ ਨਾ ਡੇਲੀ ਪਾਣੀ ਪਾਉਣਾ ਪੈਂਦਾ ਏ। ਚਲੋ ਜੀ, ਬੂਟੇ ਵੀ ਸੁੱਕ ਗਏ ਤੇ ਚਲੋ ਥੋੜ੍ਹਾ ਥੋੜ੍ਹਾ ਪਾਣੀ ਪਾਤਾ ਏ। ਪਹਿਲਾਂ ਤਾਂ ਮੀਂਹਾਂ ਦੇ ਸਹਾਰੇ ਰਹੇ ਆ ਬੂਟੇ। ਗਰਿੱਲ ਪੱਟ ਕੇ। ਇੰਨਾ ਸੁੱਖ ਸਕੂਟਰੀ ਬਚ ਗਈ। ਸਾਰਾ ਖਰਚਾ ਇਹਦੇ ਪਰ ਪਾ ਦੇਣਾ ਤਾਂ ਆਪਾਂ ਨੇ।
पा दीजिए मेरे में।
ਪਾ ਦੀਜੀਏ, ਪਾ ਦੀਜੀਏ।
खर्चा।
ਹੁਣ ਮੂੰਹ ਨਹੀਂ ਕਰਦੀ ਹੈਗੀ। ਹਾਂ, ਕਰੂੰਗੀ ਅੱਗੇ ਤੇ ਇੰਨਾ ਨੁਕਸਾਨ।
हाँ, पहले भी तो किया ही था।
ਕਰੀ ਜਾ ਫਿਰ ਨੁਕਸਾਨ ਤੇ ਨੁਕਸਾਨ।
पहले भी तो किया था उधर का टाइल्स तोड़ कर।
ਆਓ ਅੱਗੇ ਵਿਹੜਾ ਪੱਟਦਾ ਤਾਂ।
हाँ दीदी।
ਹਾਂ, ਬੋਲ।
कुर्सी निकाल लीजिए बैठने के लिए, है ही नहीं उधर।
ਬਸ ਅਭੀ ਆਏ ਆ, ਕੁਰਸੀ ਡਾਹ ਕੇ ਬਸ ਬਹਿ ਜਾ ਮੌਜਾਂ। ਤਾਂ ਹੀ ਤਾਂ ਤੇਰੇ ਕਰਕੇ ਤਾਂ ਕੁਰਸੀ ਅੰਦਰ ਰੱਖੀ ਹੋਈਆਂ ਮੇਰੀਆਂ। ਫਿਰ ਤਾਂ ਮੈਂ ਚਲੇ ਜਾਇਆ ਕਰੂੰਗੀ, ਬਾਅਦ ਵਿੱਚ ਤਾਂ ਕੁਰਸੀ ਤੇ ਬੈਠੀ ਰਿਹਾ ਕਰੂੰਗੀ ਦੁਕਾਨ 'ਤੇ। ਕੰਮ ਕੌਣ ਕਰੂਗਾ?
हम ही करेगा और कौन करेगा?
ਨਹੀਂ, ਕੰਮ ਕਰ ਨਹੀਂ, ਬਿਨਾਂ ਕੁਰਸੀ ਤੇ ਬੈਠ, ਆਪਣਾ ਮੰਜੇ ਪਰ ਬੈਠ, ਪੀੜ੍ਹੀ ਪਰ ਬੈਠ। ਕੁਰਸੀਆਂ ਨਹੀਂ ਤੈਨੂੰ ਦੇਣੀ, ਕੁਰਸੀ ਪਿੱਛੇ ਤਾਂ ਬਹੁਤ ਰੌਲਾ ਪੈ ਜਾਂਦਾ ਏ। ਤਾਂ ਹੀ ਤਾਂ ਮੈਂ ਕੁਰਸੀ ਅੰਦਰ ਰੱਖੀ ਹੋਈ ਆ।
ना दीदी।
ਨਾ ਮੇਰੀ ਗੱਲ ਸੁਣ, ਜਿਹੜਾ ਹੁਣ ਆਹ ਇੰਨਾ ਨੁਕਸਾਨ ਕਰਿਆ ਕਰ, ਇਹ ਕੌਣ ਕਰੂਗਾ ਹੁਣ ਲੋਟ? ਦੇਖੋ ਜੀ, ਕੱਲ ਇਹਦੀ ਇੰਨੀ ਜ਼ਿਆਦਾ ਗਲਤੀ ਦੇ ਨਾਲ ਨਾ ਜਿਹੜੀ ਸਾਡੇ ਉੱਪਰ ਇਹਦੇ ਫਿਰ ਪੱਖੇ ਪਰ ਡਿਜ਼ਾਈਨ ਪਾਇਆ ਹੋਇਆ ਤਾਂ PVC POP ਦਾ, ਇਹ ਦੇਖ ਲਓ ਇਸ ਤਰ੍ਹਾਂ ਸਾਰੀ ਫੁੱਟ ਗਈ ਹੈ। ਇੰਨਾ ਜ਼ਿਆਦਾ ਨੁਕਸਾਨ ਕਰਿਆ, ਮੈਂ ਪਟਿਆਲੇ ਦਾ ਕੀ ਚਲੀ ਗਈ ਆ, ਬਾਅਦ ਵਿੱਚ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ। ਮੇਰੇ ਆ ਕੇ ਨਾ ਮਨ ਇੰਨਾ ਜ਼ਿਆਦਾ ਪਰੇਸ਼ਾਨ ਹੋਇਆ। ਦੇਖੋ, ਇੰਨਾ ਵਧੀਆ ਡਿਜ਼ਾਈਨ ਪਾਇਆ ਹੋਇਆ ਤਾਂ ਨਾ ਉੱਪਰ ਪੱਖੇ ਦੇ ਕੋਲ, ਉਹ ਵੀ ਇਹਨਾਂ ਨੇ ਸਾਰਾ ਖਰਾਬ ਕਰਤਾ।
देख।
ਹੁਣ ਐਂ ਕਰ, ਜਿਹੜਾ ਨੁਕਸਾਨ ਹੋ ਗਿਆ ਹੁਣ ਹੋ ਗਿਆ, ਗੱਲ ਸੁਣ ਮੇਰੀ, ਇਹਨੂੰ ਝਾੜੂ ਲੈ ਕੇ ਨਾ ਚੰਗੀ ਤਰ੍ਹਾਂ ਸਾਫ਼ ਕਰ ਦੇ।
हम्म। हम्म। ठीक है।